ਜ਼ਿਲ੍ਹਾ ਪੁਲਿਸ ਮੁਖੀ ਨੂੰ ਹਾਈ ਕੋਰਟ ਨੇ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ। ਇਹ ਕਿਹੜੇ ਕੇਸ ਦੇ ਵਿੱਚ? ਦਰਅਸਲ ਇੱਕ ਸ਼ਿਕਾਇਤ ਮਿਲਦੀ ਹੈ ਪੁਲਿਸ ਨੂੰ, ਜਿਸ ਦੇ ਉੱਤੇ ਤੁਰੰਤ ਕਾਰਵਾਈ ਨਹੀਂ ਕੀਤੀ ਜਾਂਦੀ, ਮਾਮਲੇ ਨੂੰ ਲਮਕਾ ਦਿੱਤਾ ਜਾਂਦਾ ਹੈ, ਕਿਉਂਕਿ ਜਿਸ ਉੱਤੇ ਦੋਸ਼ ਲੱਗੇ ਸਨ ਧੋਖਾਧੜੀ ਕਰਨ ਦੇ, ਉਹ ਦੱਸਿਆ ਜਾਂਦਾ ਹੈ ਕਿ ਰਸੂਖਵਾਨ ਸੀ, ਜਿਸ ਨੇ ਪੁਲਿਸ ਦੇ ਵੀ ਹੱਥ ਸ਼ਾਇਦ ਗਰਮ ਕਰ ਦਿੱਤੇ ਜਾਂ ਕੋਈ ਹੋਰ ਵਜ੍ਹਾ ਬਣੀ ਜਾਂ ਉਸ ਦੇ ਨੇ ਉੱਤੇ ਸਿਆਸੀ ਦਬਾਅ ਪੁਲਿਸ ਤੇ ਇੰਨਾ ਪਾ ਦਿੱਤਾ ਕਿ ਉਹ ਪੁਲਿਸ ਕਾਰਵਾਈ ਨਹੀਂ ਕਰਦੀ। ਨੌਂ ਸਾਲ ਤੋਂ ਮਾਮਲਾ ਲਟਕ ਜਾਂਦਾ ਹੈ। ਇਹ ਮਾਮਲਾ ਦੋ ਹਜ਼ਾਰ ਸੋਲਾਂ ਦਾ। ਆਖਰਕਾਰ ਜਿਹੜਾ ਸ਼ਿਕਾਇਤਕਰਤਾ ਸੀ, ਜਿਹੜਾ ਪੀੜਤ ਸੀ, ਜਿਸ ਨਾਲ ਲੱਖਾਂ ਦੀ ਧੋਖਾਧੜੀ ਹੋਈ ਸੀ ਇੱਕ ਵੱਡੀ ਕੰਪਨੀ ਦੇ ਵੱਲੋਂ, ਉਹ ਪਹੁੰਚ ਜਾਂਦਾ ਹੈ ਹਾਈ ਕੋਰਟ। ਅੱਜ ਕੱਲ੍ਹ ਵੈਸੇ ਵੀ ਇੱਕ ਰਿਵਾਜ ਚੱਲ ਪਿਆ ਕਿ ਜਿਸ ਨੂੰ ਪੁਲਿਸ ਤੋਂ ਇਨਸਾਫ ਨਹੀਂ ਮਿਲਦਾ, ਉਹਨਾਂ ਨੂੰ ਅਦਾਲਤਾਂ ਦਾ ਸਹਾਰਾ ਲੈਣਾ ਪੈਂਦਾ। ਪਹਿਲਾਂ ਵੀ ਇਹ ਹੁੰਦਾ ਸੀ, ਇਹ ਨਹੀਂ ਕਿ ਪਹਿਲਾਂ ਇਸ ਤਰ੍ਹਾਂ ਨਹੀਂ ਸੀ ਹੁੰਦਾ, ਪਹਿਲਾਂ ਵੀ ਅਦਾਲਤਾਂ ਦੇ ਸਹਾਰੇ ਲਏ ਜਾਂਦੇ ਸੀ। ਇਹ ਵੀ ਨੌਂ ਸਾਲ ਪੁਰਾਣਾ ਕੇਸ ਹੈ। ਪਰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਵੀ ਜਿਸ ਜਿਸ ਨੂੰ ਵੀ ਇਨਸਾਫ ਨਹੀਂ ਮਿਲਦਾ ਤਾਂ ਕੁਝ ਸਮਾਂ ਹੀ, ਕੁਝ ਦਿਨ ਉਡੀਕ ਕਰਕੇ ਲੋਕ ਅਦਾਲਤਾਂ ਵੱਲ ਰੁਖ ਕਰਦੇ ਨੇ, ਅਦਾਲਤ ਵਿੱਚ ਜਾ ਕੇ ਇਨਸਾਫ ਮਿਲਦਾ ਹੈ। ਤਾਂ ਹੁਣ ਇਸੇ ਮਾਮਲੇ ਦੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਨੂੰ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਤੇ ਨਿੱਜੀ ਤੌਰ ਦੇ ਉੱਤੇ ਪੇਸ਼ ਹੋਣ ਦੇ ਲਈ ਵੀ ਆਖ ਦਿੱਤਾ ਗਿਆ। ਦਰਅਸਲ ਜ਼ਿਲ੍ਹਾ ਪੁਲਿਸ ਮੁਖੀ ਲੁਧਿਆਣਾ ਦਿਹਾਤੀ ਦੀ ਗੱਲ ਹੋ ਰਹੀ ਹੈ। ਜਦੋਂ ਨੌਂ ਸਾਲ ਪਹਿਲਾਂ ਤਤਕਾਲੀਨ ਐਸਐਸਪੀ ਤੇ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਸ਼ਿਕਾਇਤ ਦਿੱਤੀ ਗਈ ਸੀ, ਉਹਨਾਂ ਨੂੰ ਪਾਰਟੀ ਬਣਾਇਆ ਗਿਆ। ਪਰ ਹੁਣ ਜਦੋਂ ਇਸ ਕੇਸ ਦੀ ਸੁਣਵਾਈ ਹੋਣੀ ਸੀ ਜਾਂ ਫਿਰ ਹਾਈ ਕੋਰਟ ਦੇ ਵਿੱਚ ਇੱਕ ਗੱਲ ਪੁੱਜੀ, ਤਾਂ ਉਸ ਵਕਤ ਉਸੇ ਹੀ ਲੁਧਿਆਣਾ ਦਿਹਾਤੀ ਪੁਲਿਸ ਦੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਜੁਰਮਾਨਾ ਲਗਾਇਆ ਗਿਆ ਔਰ ਪੇਸ਼ ਹੋਣ ਲਈ ਆਖਿਆ ਗਿਆ। ਪਰ ਨੌਂ ਸਾਲ ਬਾਅਦ ਉਸੇ ਸੀਟ ਦੇ ਉੱਤੇ ਜ਼ਿਲ੍ਹਾ ਪੁਲਿਸ ਮੁਖੀ ਦੇ ਤੌਰ ਦੇ ਉੱਤੇ ਆਈਪੀਐਸ ਅਫਸਰ ਬਦਲ ਚੁੱਕੇ ਨੇ। ਉਸ ਵਕਤ ਆਈਪੀਐਸ ਅਫਸਰ ਕਿਹੜੇ ਸਨ ਤੇ ਹੁਣ ਕਿਹੜੇ ਨੇ, ਵਿਸਥਾਰ ਦੇ ਨਾਲ ਖਬਰ ਦੇ ਉੱਤੇ ਚਾਨਣਾ ਪਾਉਣੇ ਆ। ਦਰਅਸਲ ਸੀਨੀਅਰ ਪੱਤਰਕਾਰ ਜਸਬੀਰ ਛੇਤਰਾ ਦੀ ਰਿਪੋਰਟ ਦੱਸਦੀ ਹੈ, ਜਿਹੜੀ ਕਿ ਮੁੱਲਾਂਪੁਰ ਦਾਖਾ ਤੋਂ ਛਪੀ ਹੈ, ਕਿ ਨੌਂ ਸਾਲਾਂ 'ਚ ਵੀ ਇਨਸਾਫ ਨਹੀਂ ਮਿਲਿਆ। ਹਾਈ ਕੋਰਟ ਵੱਲੋਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਤੇ ਨਿੱਜੀ ਤੌਰ ਤੇ ਪੇਸ਼ ਹੋਣ ਲਈ ਵੀ ਕਿਹਾ ਗਿਆ। ਕੇਸ ਦਰਜ ਕਰਨ ਤੋਂ ਬਾਅਦ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਸ਼ਿਕਾਇਤਕਰਤਾ ਨੇ, ਜੋ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਪਹੁੰਚਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਧੋਖਾਧੜੀ ਦੇ ਮਾਮਲੇ ਤੇ ਕਾਰਵਾਈ ਨਾ ਕਰਨ ਦੇ ਦੋਸ਼ ਹੇਠ ਲੁਧਿਆਣਾ ਦਿਹਾਤੀ ਦੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ। ਆਉਂਦੀ ਅਠਾਰਾਂ ਅਗਸਤ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਵੀ ਸੁਣਾਏ ਨੇ। ਇੱਥੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੁਖਦੇਵ ਸਿੰਘ ਉਰਫ ਹੈਪੀ ਵਾਸੀ ਮੰਡੀ ਮੁੱਲਾਂਪੁਰ ਨੇ ਦੱਸਿਆ ਕਿ ਇਨਸਾਫ ਲੈਣ ਲਈ ਸਾਲ ਦੋ ਹਜ਼ਾਰ ਸੋਲਾਂ ਤੋਂ ਪੁਲਿਸ ਪ੍ਰਸ਼ਾਸਨ ਦੇ ਚੱਕਰ ਕੱਢਦਾ ਆ ਰਿਹਾ, ਪਰ ਜਦੋਂ ਇਨਸਾਫ ਨਾ ਮਿਲਿਆ ਤੇ ਉਸਨੇ ਹਾਈ ਕੋਰਟ ਦਾ ਸਹਾਰਾ ਲਿਆ, ਹਾਈ ਕੋਰਟ ਦਾ ਰੁਖ ਕੀਤਾ। ਉਹਨੇ ਇਹ ਵੀ ਦੱਸਿਆ ਕਿ ਇਸ ਮਾਮਲੇ ਨੂੰ ਹਾਈ ਕੋਰਟ ਨੇ ਗੰਭੀਰਤਾ ਨਾਲ ਲਿਆ, ਪੁਲਿਸ ਦੀ ਅਣਗਹਿਲੀ ਨੂੰ ਚੰਗੀ ਤਰ੍ਹਾਂ ਭਾਂਪਿਆ ਔਰ ਪਾਇਆ ਗਿਆ ਇਹ ਵੀ ਕਿ ਪੁਲਿਸ ਨੇ ਵਾਕਈ ਡਿਊਟੀ 'ਚ ਕੁਤਾਹੀ ਕੀਤੀ ਹੈ। ਇਸ ਜਾਂਚ ਉਪਰੰਤ ਪੁਲਿਸ ਅਫਸਰਾਂ ਦੀ ਡਿਊਟੀ ਵਿੱਚ ਕੁਤਾਹੀ ਸਾਹਮਣੇ ਆਈ ਹੈ ਤੇ ਉਹਨਾਂ ਦੱਸਿਆ ਕਿ ਇੱਕ ਨਿੱਜੀ ਕੰਪਨੀ ਨੇ ਉਸ ਨਾਲ ਚਾਰ ਲੱਖ ਸੱਠ ਹਜ਼ਾਰ ਦੀ ਧੋਖਾਧੜੀ ਕੀਤੀ ਸੀ। ਉਸ ਵੱਲੋਂ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਕੰਪਨੀ ਮਾਲਕ ਨੇ ਆਪਣੀ ਪਹੁੰਚ ਕਾਰਨ ਉਲਟਾ ਉਸ ਖਿਲਾਫ ਹੀ ਸਾਜ਼ਿਸ਼ ਰਚ ਕੇ ਝੂਠੇ ਕੇਸ ਵਿੱਚ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਧੋਖਾਧੜੀ ਹੋਈ ਹੈ ਹੈਪੀ ਦੇ ਨਾਲ।
ਉਸ ਨੂੰ ਹੀ ਉਸਨੇ ਦੋਸ਼ ਲਾਇਆ ਕਿ ਮੇਰੇ ਉੱਤੇ ਝੂਠਾ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਕਿ ਆਮ ਤੌਰ ਦੇ ਉੱਤੇ ਮਿਲੀ ਭੁਗਤ ਦੇ ਨਾਲ ਅਜਿਹੀਆਂ ਕਾਰਵਾਈਆਂ ਹੁੰਦੀਆਂ ਨੇ। ਪਰ ਜਦੋਂ ਉਸ ਕੇਸ ਦੀ ਜਾਂਚ ਪੜਤਾਲ ਹੋਈ ਤੇ ਉਹ ਝੂਠਾ ਕੇਸ ਹੀ ਪਾਇਆ ਗਿਆ। ਇਸ ਕਰਕੇ ਹੈਪੀ ਜਿਹੜਾ ਸ਼ਿਕਾਇਤ ਕਰਤਾ ਹੈ, ਉਹ ਉਸ ਝੂਠੇ ਕੇਸ ਤੋਂ ਬਚ ਜਾਂਦਾ ਹੈ। ਇਸ ਮਗਰੋਂ ਉਹਨਾਂ ਅਨੁਸੂਚਿਤ ਜਾਤੀ ਕਮਿਸ਼ਨ ਪੰਜਾਬ ਕੋਲ ਵੀ ਪਹੁੰਚ ਕੀਤੀ ਤੇ ਫਿਰ ਜਿਨ੍ਹਾਂ ਦੇ ਹੁਕਮਾਂ ਤੇ ਥਾਣਾ ਸਿੱਧਵਾਂ ਬੇਟ ਵਿੱਚ ਕੇਸ ਦਰਜ ਹੋਇਆ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਕਰਨ ਤੇ ਉਸ ਨੂੰ ਹਾਈ ਕੋਰਟ ਦਾ ਸਹਾਰਾ ਲੈਣਾ ਪਿਆ, ਕਿਉਂਕਿ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਕੀਤੀ ਨਹੀਂ ਗਈ। ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਕੋਲ ਪਹੁੰਚ ਕੀਤੀ ਗਈ, ਐਫ ਆਈ ਆਰ ਜ਼ਰੂਰ ਦਰਜ ਹੋ ਜਾਂਦੀ ਹੈ, ਪਰ ਕਿਸੇ ਤਰ੍ਹਾਂ ਦੀ ਕੋਈ ਅਮਲੀ ਕਾਰਵਾਈ ਨਹੀਂ ਹੁੰਦੀ, ਜਿਸ ਕਰਕੇ ਉਹ ਹਾਈ ਕੋਰਟ ਪਹੁੰਚਦਾ ਹੈ। ਜਾਣਕਾਰੀ ਅਨੁਸਾਰ ਸ਼ਿਕਾਇਤਕਰਤਾ ਨੇ ਤਤਕਾਲੀਨ ਜ਼ਿਲ੍ਹਾ ਪੁਲਿਸ ਮੁਖੀ ਨਵਨੀਤ ਸਿੰਘ ਬੈਂਸ, ਜਿਹੜੇ ਕਿ ਉਸ ਵਕਤ ਲੁਧਿਆਣਾ ਦਿਹਾਤੀ ਦੇ ਜ਼ਿਲ੍ਹਾ ਪੁਲਿਸ ਮੁਖੀ ਸਨ, ਨਵਨੀਤ ਸਿੰਘ ਬੈਂਸ, ਡੀਐਸਪੀ ਜਸਜੋਤ ਸਿੰਘ, ਪੁਲਿਸ ਕਪਤਾਨ ਗੁਰਦੀਪ ਸਿੰਘ ਗੋਸਲ ਤੇ ਇੰਸਪੈਕਟਰ ਜਸਵੀਰ ਸਿੰਘ ਵਿਰੁੱਧ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਇਸੇ ਕਰਕੇ ਇਸ ਮਾਮਲੇ ਵਿੱਚ ਹਾਈ ਕੋਰਟ ਦੀ ਦੇ ਜਿਹੜੇ ਜੱਜ ਨੇ ਅਲਕਾ ਸਰੀਨ ਨੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਅੰਕੁਰ ਗੁਪਤਾ ਨੂੰ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਾ ਕੇ ਅਠਾਰਾਂ ਅਗਸਤ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਲਈ ਵੀ ਆਖ ਦਿੱਤਾ ਅਦਾਲਤ ਦੇ ਵਿੱਚ। ਸੁਖਦੇਵ ਸਿੰਘ ਨੇ ਦੱਸਿਆ ਕਿ ਉਹ ਪਿਛਲੇ ਨੌਂ ਸਾਲਾਂ ਤੋਂ ਕਥਿਤ ਪੁਲਿਸ ਵਧੀਕੀ ਦਾ ਸ਼ਿਕਾਰ ਹੁੰਦਾ ਆ ਰਿਹਾ ਹੈ, ਪਰ ਉਸ ਦੇ ਨਾਲ ਇਨਸਾਫ ਨਹੀਂ ਹੋ ਰਿਹਾ। ਤਾਂ ਹੁਣ ਸੁਖਦੇਵ ਸਿੰਘ ਦੀ ਸ਼ਿਕਾਇਤ ਉੱਤੇ ਹੀ ਹਾਈ ਕੋਰਟ ਵੱਲੋਂ ਤਤਕਾਲੀਨ ਅਫਸਰਾਂ ਦੇ ਵੱਲੋਂ ਕੀਤੀ ਗਈ ਕੁਤਾਹੀ, ਕੀਤੀ ਗਈ ਅਣਗਹਿਲੀ ਕਿ ਉਹਨਾਂ ਨੇ ਠੋਸ ਕਾਰਵਾਈ ਕਿਉਂ ਨਹੀਂ ਕੀਤੀ, ਇਸੇ ਕਰਕੇ ਉਹ ਹਾਈ ਕੋਰਟ ਪੁੱਜਦਾ। ਤਾਂ ਹੁਣ ਮੌਜੂਦਾ ਜ਼ਿਲ੍ਹਾ ਪੁਲਿਸ ਮੁਖੀ ਨੂੰ ਜੁਰਮਾਨਾ ਵੀ ਲਾਇਆ ਗਿਆ ਤੇ ਨਿੱਜੀ ਤੌਰ ਦੇ ਉੱਤੇ ਪੇਸ਼ ਹੋਣ ਕੇ ਲਈ ਵੀ ਆਖਿਆ ਗਿਆ। ਹੁਣ ਅਠਾਰਾਂ ਅਗਸਤ ਨੂੰ ਇਸ ਕੇਸ ਦੀ ਸੁਣਵਾਈ ਹੋਣੀ ਹੈ, ਉਸ ਵਿੱਚ ਪਤਾ ਲੱਗੇਗਾ ਕਿ ਐਸਐਸਪੀ ਮੌਕੇ ਦੇ ਉੱਤੇ ਕੀ ਜਵਾਬ ਦਿੰਦੇ ਨੇ। ਹਾਲਾਂਕਿ ਨੌਂ ਸਾਲਾਂ ਦੇ ਵਿੱਚ ਕਿੰਨੇ ਹੀ ਐਸਐਸਪੀ ਉਸ ਜ਼ਿਲ੍ਹਾ ਪੁਲਿਸ ਮੁਖੀ ਦੇ ਤੌਰ ਦੇ ਉੱਤੇ ਬਦਲ ਗਏ ਹੋਣਗੇ, ਪਰ ਉਦੋਂ ਦੇ ਅਫਸਰਾਂ ਦੀਆਂ ਕੀਤੀਆਂ ਕੁਤਾਹੀਆਂ ਹੁਣ ਮੌਜੂਦਾ ਸਮੇਂ ਦੇ ਉੱਤੇ ਸੀਟ ਉੱਤੇ ਬੈਠੇ ਅਫਸਰਾਂ ਨੂੰ ਵੀ ਭੁਗਤਣੀਆਂ ਪੈ ਰਹੀਆਂ ਨੇ, ਕਿਉਂਕਿ ਇਸ ਮਾਮਲੇ ਦੇ ਵਿੱਚ ਜਿਹੜਾ ਸ਼ਿਕਾਇਤਕਰਤਾ, ਜਿਹੜਾ ਹਾਈ ਕੋਰਟ ਦਾ ਸਹਾਰਾ ਲੈਣਾ ਪੈ ਗਿਆ, ਉਸ ਦਾ ਦੋਸ਼ ਆ, ਉਸ ਦਾ ਕਹਿਣਾ ਹੈ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਮੈਂ ਪੁਲਿਸ ਦੇ ਚੱਕਰ ਹੀ ਕੱਟਦਾ ਰਹਿ ਗਿਆ, ਜੁੱਤੀਆਂ ਘਸ ਗਈਆਂ ਪਰ ਮੇਰੀ ਸੁਣਵਾਈ ਨਹੀਂ ਹੋਈ। ਤੇ ਇਸ ਤਰ੍ਹਾਂ ਦੇ ਕਿੰਨੇ ਮਾਮਲੇ ਨੇ ਜਿਸ ਵਿੱਚ ਪੁਲਿਸ ਦੀਆਂ ਵਧੀਕੀਆਂ ਜਾਂ ਫਿਰ ਅਣਗਹਿਲੀਆਂ ਜਾਂ ਕੁਤਾਹੀਆਂ ਸਾਹਮਣੇ ਆਉਂਦੀਆਂ ਨੇ, ਤਾਂ ਫਿਰ ਹਾਈ ਕੋਰਟ ਦੇ ਵਿੱਚ ਜਦੋਂ ਸਖਤੀ ਨਾਲ ਹੁਕਮ ਸੁਣਾਏ ਜਾਂਦੇ ਨੇ ਤਾਂ ਫਿਰ ਸਾਰੇ ਪੁਲਿਸ ਅਫਸਰ ਸਿੱਧੇ ਹੋ ਕੇ ਅਦਾਲਤ ਵਿੱਚ ਪੇਸ਼ ਵੀ ਹੁੰਦੇ ਨੇ ਤਾਂ ਫਿਰ ਤੁਰੰਤ ਕਾਰਵਾਈ ਵੀ ਕਰਦੇ ਨੇ। ਕਈ ਕੇਸਾਂ ਵਿੱਚ ਤਾਂ ਇੱਥੋਂ ਤੱਕ ਵੀ ਦੇਖਿਆ ਗਿਆ ਕਿ ਲੰਮਾ ਸਮਾਂ ਚਲਾਨ ਨਹੀਂ ਪੇਸ਼ ਕੀਤੇ ਜਾਂਦੇ। ਜਦੋਂ ਹਾਈ ਕੋਰਟ ਤਲਬ ਕਰਦੀ ਹੈ ਤਾਂ ਜਿਸ ਦਿਨ ਤਲਬ ਕੀਤਾ ਹੁੰਦਾ ਹੈ ਉਸੇ ਦਿਨ ਹੀ ਜਵਾਬ ਦਿੰਦਿਆਂ ਹੋਇਆਂ ਵੀ ਦੇਖਿਆ ਗਿਆ ਅਫਸਰਾਂ ਨੂੰ ਕਿ ਅਸੀਂ ਕੱਲ੍ਹ ਜਾਂ ਬੀਤੇ ਦਿਨ ਚਲਾਨ ਪੇਸ਼ ਕਰ ਚੁੱਕੇ ਹਾਂ। ਇਸ ਤਰ੍ਹਾਂ ਆਪਣੀ ਚਮੜੀ ਬਚਾਉਣ ਦੇ ਲਈ ਵੀ ਫਿਰ ਪੁਲਿਸ ਅਫਸਰ ਹਰਕਤ ਦੇ ਵਿੱਚ ਆ ਜਾਂਦੇ ਨੇ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਦੋਂ ਹਾਈ ਕੋਰਟ ਦੇ ਵਿੱਚ ਅਠਾਰਾਂ ਅਗਸਤ ਨੂੰ ਸੁਣਵਾਈ ਹੋਣੀ ਹੈ ਤਾਂ ਮੌਜੂਦਾ ਐਸਐਸਪੀ ਕੀ ਜਵਾਬ ਦਿੰਦੇ ਨੇ, ਉਹਨਾਂ ਦੀ ਰਿਪੋਰਟ ਵਿੱਚ ਉਹਨਾਂ ਦੇ ਧਿਆਨ ਵਿੱਚ ਕੀ ਹੈ ਕਿ ਉਸ ਵਕਤ ਵਾਕਈ ਪੁਲਿਸ ਅਫਸਰਾਂ ਨੇ ਜਿਨ੍ਹਾਂ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਪੈਂਦੀ ਹੈ ਉਹਨਾਂ ਨੇ ਕੁਤਾਹੀ ਵਰਤੀ ਜਾਂ ਕਿਸੇ ਇੱਕ ਅਫਸਰ ਦੀ ਨਲਾਇਕੀ ਦੇ ਕਰਕੇ ਤੇ ਇਹਨਾਂ ਸਾਰੇ ਸੰਬੰਧਿਤ ਅਫਸਰਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹਾਈ ਕੋਰਟ ਦੇ ਵਿੱਚ ਸਖਤੀ ਦੇ ਹੁਕਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਅਠਾਰਾਂ ਅਗਸਤ ਨੂੰ ਇਸ ਦਾ ਜਵਾਬ ਕੀ ਮਿਲਦਾ ਹੈ। ਪਰ ਫਿਲਹਾਲ ਲੋਕਾਂ ਨੂੰ ਇਨਸਾਫ ਲੈਣ ਦੀ ਖਾਤਰ ਹਮੇਸ਼ਾ ਹੀ ਵੱਡੇ ਕੇਸਾਂ ਦੇ ਵਿੱਚ ਜਿੱਥੇ ਕੋਈ ਰਸੂਖਦਾਨ ਹੁੰਦੇ ਨੇ, ਜਿੱਥੇ ਸਿਆਸੀ ਪ੍ਰਭਾਵ ਦੇਖੇ ਜਾਂਦੇ ਨੇ, ਪੁਲਿਸ ਅਧਿਕਾਰੀਆਂ ਦੇ ਪ੍ਰਭਾਵ ਦੇਖੇ ਜਾਂਦੇ ਨੇ, ਉੱਥੇ ਫਿਰ ਅਦਾਲਤਾਂ ਦਾ ਸਹਾਰਾ ਲੈ ਕੇ ਹੀ ਆਮ ਲੋਕਾਂ ਨੂੰ ਇਨਸਾਫ ਮਿਲਦਾ ਦਿਖਾਈ ਦਿੰਦਾ ਹੈ। ਬਹੁਤ ਸਾਰੀਆਂ ਅਜਿਹੀਆਂ ਉਦਾਹਰਨਾਂ ਹੁਣ ਤੱਕ ਸਾਹਮਣੇ ਆ ਗਈਆਂ ਨੇ। ਫਿਲਹਾਲ ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।